ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰੰਜਨਾ ਸ਼ਾਹੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ ਹਾਂ ਔਰ ਸਾਡੇ ਨਾਲ ਅੱਜ ਐਮਪੀ ਸਿਮਰਨਜੀਤ ਸਿੰਘ ਮਾਨ ਜੀ ਨੇ, ਉਹਨਾਂ ਦੇ ਨਾਲ ਗੱਲ ਕਰਦੇ ਹਾਂ। ਜਿਸ ਤਰ੍ਹਾਂ ਕਿ ਪੰਜਾਬ ਦੇ ਹਾਲਾਤ ਬਹੁਤ ਖਰਾਬ ਹੁੰਦੇ ਜਾਂਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀਆਂ ਸਰਕਾਰਾਂ ਹੁੰਦੀਆਂ ਜੀ, ਉਹ ਲੋਕਾਂ ਦੇ ਲਈ ਬਣਦੀਆਂ, ਕਾਰਖਾਨੇ ਵਾਲਿਆਂ ਦੇ ਲਈ ਨਹੀਂ ਬਣਦੀਆਂ। ਆਮ ਪਾਰਟੀ ਦੇ ਵਿੱਚ ਜਾਂ ਬੀਜੇਪੀ ਦੇ ਮੈਨੀਫੈਸਟੋ ਦੇ ਵਿੱਚ ਕਦੇ ਨਹੀਂ ਲਿਖਿਆ ਜਾਂਦਾ ਕਿ ਅਸੀਂ ਇੰਡਸਟਰੀ ਵਾਲੇ ਕਾਰਖਾਨਿਆਂ ਦੀ ਸੇਵਾ ਕਰਾਂਗੇ। ਉਹ ਸਾਰੇ ਲਿਖਦੇ ਹੈ ਕਿ ਅਸੀਂ ਲੋਕਾਂ ਦੀ ਸੇਵਾ ਦੇ ਵਿੱਚ ਉਤਰਾਂਗੇ। ਪਰ ਅਫਸੋਸ ਹੈ ਕਿ ਆਮ ਆਦਮੀ ਪਾਰਟੀ ਤੇ ਸੈਂਟਰ ਦੀ ਬੀਜੇਪੀ ਅੱਜ ਕਾਰਖਾਨੇ ਵਾਲੇ ਅਮੀਰਾਂ ਦੇ ਨਾਲ ਚੱਲ ਰਹੀ ਹੈ ਤੇ ਲੋਕਾਂ ਦੇ ਨਾਲ ਨਹੀਂ ਚੱਲ ਰਹੀ। ਇੰਨਾ ਇਕੱਠ ਇੰਡਸਟਰੀ ਵਾਲਿਆਂ ਨੂੰ ਨਹੀਂ ਸੀ ਕਰਨਾ ਚਾਹੀਦਾ, ਕਿਉਂ ਕਰਕੇ ਇੱਥੋਂ ਪੰਜਾਬ ਦੇ ਲੋਕ ਸਿਰਫ ਸਾਦੀ ਮੰਗ ਕਰ ਰਹੇ ਹੈ ਕਿ ਪਾਣੀ ਸਾਫ਼ ਹੋਣਾ ਚਾਹੀਦਾ ਤੇ ਜਿਹੜਾ ਬੁੱਢੇ ਨਾਲੇ ਦੇ ਵਿੱਚ ਗੰਦਾ ਪਾਣੀ ਜਾ ਰਿਹਾ ਇੰਡਸਟਰੀ ਦਾ, ਉਹ ਰੋਕਿਆ ਜਾ ਸਕਦਾ ਜੇ ਮਸ਼ੀਨਾਂ ਲੱਗ ਜਾਣ ਜਿਹੜੀਆਂ ਕਿ ਇਹ ਪਾਣੀ ਨੂੰ ਠੀਕ ਕਰਕੇ ਫੇਰ ਦਰਿਆ ਦੇ ਵਿੱਚ ਪੈਣ। ਤੇ ਸਾਰੇ ਜਨੌਰ, ਸਾਰੀਆਂ ਮੱਛੀਆਂ, ਸਾਰੀਆਂ ਚੀਜ਼ਾਂ ਮਰੀ ਜਾਂਦੀਆਂ। ਤੇ ਪਾਕਿਸਤਾਨ ਦੇ ਵਿੱਚ ਵੀ ਇਹ ਗੰਦਾ ਪਾਣੀ ਜਾ ਰਿਹਾ, ਉਹ ਪਤਾ ਨਹੀਂ ਕਿਉਂ ਨਹੀਂ ਸਵਾਲ ਉਠਾਉਂਦਾ। ਤੇ ਰਾਜਸਥਾਨ 'ਚ ਵੀ ਜਾ ਰਿਹਾ, ਹਰਿਆਣੇ 'ਚ ਵੀ ਜਾ ਰਿਹਾ। ਤੇ ਇਹ ਤਾਂ ਤਬਾਹੀ ਹੋ ਰਹੀ ਹੈ ਇਹ ਸਾਰੇ ਪੰਜਾਬ ਦੀ, ਰਾਜਸਥਾਨ ਦੀ, ਪਾਕਿਸਤਾਨ ਦੀ, ਜਿਹੜਾ ਇਹ ਗੰਦਾ ਪਾਣੀ ਸੈਂਟਰ ਦੀ ਸਰਕਾਰ ਤੇ ਪੰਜਾਬ ਦੀ ਸਰਕਾਰ ਭੇਜ ਰਹੀ ਹੈ ਪਾਣੀਆਂ ਦੇ ਵਿੱਚ।